ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਦੇਖਣ ਲੱਗੇ ਤੇ ਟੈਸਟ ਕਰਕੇ ਇੱਕ ਜਿਹੜੀ ਉਹ ਤਾਰੇ ਜਿਹੀ ਵਾਲੀ ਲਾਈਟ ਨਹੀਂ ਹੁੰਦੀ ਛੋਟੀ ਵੀ, ਉਹ ਅੱਜ ਆਪਾਂ ਟਰੈਕਟਰ ਤੇ ਲਾਉਂਦੇ ਹਾਂ, ਬੁਲਟ ਤੇ ਲੱਗੀ ਹੋਈ ਸੀਗੀ। ਚਲੋ ਖੋਲਦੇ ਹਾਂ, ਦੇਖਦੇ ਹਾਂ। ਆਹ ਦੇਖੋ, ਆਹ ਲੱਗੀ ਹੋਈ ਸੀ ਆਹ ਰਿਲੇ ਦੇ ਨਾਲ ਦੂਜੀ ਤਾਰ ਹੈ ਤੇ ਆਹ ਚਲੇ ਗਈ ਮੇਰੇ ਹਿਸਾਬ ਕਿਤਾਬ ਨਾਲ, ਹਾਂ ਆਹ ਚਲੇ ਗਈ। ਤੇ ਇਹਨੂੰ ਆਪਾਂ ਖੋਲਦੇ ਹਾਂ ਉੱਧਰੋਂ ਫਿਰ, ਠੀਕ ਹੈ। ਹਾਂ, ਉਹ ਚਲੇ ਗਈ ਨੀਚੇ, ਆਹ ਚਲੇ ਗਈ ਇਹਦੀ ਸੁੱਚ ਵਾਲੀ, ਇਹ ਕੱਢ ਲੈਂਦੇ ਹਾਂ। ਜ਼ਿਆਦਾਤਰ ਚੱਲ ਟਰੈਕਟਰ ਤੇ ਸੋਹਣੀ ਲੱਗਦੀ ਆ ਹਨਾ, ਨਾਲ ਹੀ ਸੁੱਚ ਕੱਢ ਲੈਂਦੇ ਹਾਂ, ਸੁੱਚ ਵੀ ਖੋਲ੍ਹ ਲੈਂਦੇ ਹਾਂ ਇਹਦੀ। ਇਹ ਸੁੱਚ ਫਿਰ ਟਰੈਕਟਰ ਤੇ ਲਾ ਦਾਂਗੇ ਇੱਕ ਨੇ ਹਨਾ। ਤੇ ਸੁੱਚ ਦੇ ਨਾਲ ਮੈਨੂੰ ਲੱਗਦਾ ਨਟ ਕਸੇ ਹੋਏ ਨੇ, ਉਹ ਦੇਖਦੇ ਹਾਂ ਫਿਰ ਆਪਾਂ ਕੀ ਕੀਤਾ ਹੋਇਆ। ਹਾਂ, ਨਟ ਕਸੇ ਹੋਏ ਨੇ ਤੇ ਇਹ ਕਸੇ ਹੋਏ ਨੇ। ਆ ਲੱਗਿਆ ਹੋਇਆ ਸੀਗਾ ਤਾਰਾ ਜਿਹਾ ਉਹ ਹਨਾ, ਤੇ ਇਹ ਟਰੈਕਟਰ ਤੇ ਕੱਸਦੇ ਆ। ਤੇ ਆ ਚਲੋ ਪਹਿਲਾਂ ਪਹਿਲਾਂ ਆਹ ਖੋਲ੍ਹਦੇ ਹਾਂ ਆਪਾਂ, ਸੁੱਚ ਖੋਲ੍ਹਦੇ ਹਾਂ, ਫਿਰ ਮੈਂ ਲਿਆਉਣਾ ਚਾਬੀ ਚੱਕ ਕੇ, ਮਿਲਦਾ ਤੁਹਾਨੂੰ ਅੱਗੇ ਤੇ ਲਾਉਣੇ ਆ। ਲਓ ਜੀ, ਆਪਾਂ ਨੇ ਸੁੱਚ ਵੀ ਲਈ ਖੋਲ੍ਹ ਇਹਦੀ, ਠੀਕ ਹੈ। ਤੇ ਨਟ ਸਾਂਭਣੇ ਵਾਲਾ ਇੱਥੇ ਰੱਖਦੇ ਨੇ ਟਰੈਕਟਰ ਤੇ, ਤਾਂ ਇਹਦਾ ਨਟ ਆ ਸੁੱਚ ਤੇ ਇਹਦੀ ਹੋ ਗਈ ਇੱਧਰੋਂ ਲਾਈਟ, ਇਹਦਾ ਨਟ ਆ ਪਿਆ। ਨਟ ਦੀ ਆਪਾਂ ਨੂੰ ਵੈਸੇ ਲੋੜ ਹੈ ਨਹੀਂ, ਜੇ ਪਈ ਤਾਂ ਦੇਖਾਂਗੇ ਤਾਂ ਸ਼ਾਇਦ ਇਹਦੇ ਵਿੱਚ ਹੀ, ਪਰ ਛੋਟਾ ਨਟ ਦੀ ਲੋੜ ਆ। ਜੇ ਚੱਲ ਨਾ ਵੀ ਲੱਗੀ ਆ ਨਾ, ਫਿਰ ਦੂਜੇ ਲੋਟ ਦੇਖ ਲਾਂਗੇ ਇਹਨੂੰ। ਚੱਲ ਦੇਖਦੇ ਹਾਂ, ਚਲੋ ਚਾਬੀ ਪਾਨਾ, ਤਿੰਨੇ ਚੀਜ਼ਾਂ ਚਾਹੀਦੀਆਂ ਹਨਾ। ਇਹ ਵੀ ਖੁੱਲ ਗਿਆ, ਆਹ ਚੀਜ਼ ਹੈ, ਠੀਕ ਹੈ। ਤੇ ਹੁਣ ਟਰੈਕਟਰ ਦੇ ਆਪਾਂ ਨਾ ਦੇਖਦੇ ਹਾਂ ਥੱਲੇ ਇਹਨਾਂ ਨਟਾਂ 'ਚ ਕੱਸ ਦਿੰਦੇ ਹਾਂ ਕਿਤੇ ਨਾ ਕਿਤੇ ਇਹਨੂੰ। ਚਲੋ ਮਿਲਦਾ ਮੈਂ ਤੁਹਾਨੂੰ ਇਹ ਲਾ ਕੇ, ਦੇਖਦੇ ਹਾਂ ਫਿਰ। ਲਓ ਜੀ, ਨਟ ਤਾਂ ਲਿਆ ਭਾਈ ਆਪਾਂ ਨੇ ਖੋਲ। ਹੁਣ ਇੱਧਰ ਪੰਗਾ ਆ ਪੈਂਦਾ ਤੇ ਇੱਕ ਉਹ ਨਟ ਦਾ ਪੰਗਾ, ਉਹ ਤਾਂ ਚੱਲ ਮੈਂ ਥੱਲੇ ਨੂੰ ਕੱਸ ਲੂੰਗਾ ਹਨਾ, ਨਟ ਹੋ ਜਾਊਗਾ। ਚੱਲ ਇਹਦੀ ਐਡਜਸਟਮੈਂਟ ਇੱਦਾਂ ਕਰਦੇ ਹਾਂ ਤੇ ਆਹ ਲੰਘਾ ਲਿਆ। ਚਲੋ ਦੇਖਦੇ ਹਾਂ ਹੁਣ ਇਹ ਕੱਸ ਕੇ ਦੇਖਦਾ, ਪਹਿਲਾਂ ਉਹ ਨਟ ਦਾ ਦੇਖਦਾ ਕੀ ਹਿਸਾਬ ਦਾ, ਥੱਲੇ ਕੱਸਦੇ ਹਾਂ, ਦਿਖਾਉਣਾ ਚੱਲ ਆਹ ਕੱਸ ਕੇ ਤੁਹਾਨੂੰ। ਲਓ ਜੀ, ਹਾਂਜੀ, ਕੀ ਹਾਲ ਹੈ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੀ ਰਹਿੰਦੀ ਸੀਗੀ ਅੱਧੀ ਆਪਾਂ ਨੇ ਆਪਾਂ ਤੇ ਖਿਲਾਰੇ ਆੜ ਪਾੜ ਸਿੜਤੀ ਲੈ ਗਈ ਸਾਰੀ ਉਹ। ਹੁਣ ਤੁਸੀਂ ਇਹਦਾ ਕਲਰ ਦੇਖੋ ਕਿੱਦਾਂ ਦਾ ਹੋਇਆ ਪਿਆ ਇੱਥੇ ਤੋਂ। ਤੇ ਹੁਣ ਇਹਨੂੰ ਕਰਦੇ ਹਾਂ ਆਪਾਂ ਵਾਸ਼। ਵਾਸ਼ ਕਰਕੇ ਨਾ ਤੁਹਾਨੂੰ ਸਾਰੀ ਉਹ ਇਹਦੀ ਲੁੱਕ ਦਿਖਾਵਾਂਗੇ ਵੀ ਕਿੱਦਾਂ। ਤੁਸੀਂ ਇੱਦਾਂ ਦੇਖੋ, ਇੱਧਰ ਦੇਖੋ, ਆਹ ਪਹਿਲਾਂ ਦੀ ਲਹੀ ਪਈ ਆ ਹੈਂ, ਤੇ ਆ ਮੈਂ ਪਹਿਲਾਂ ਲਾਈ ਸੀ ਜਿਹੜੀ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ, ਤੇ ਇਹਦਾ ਕਲਰ ਚੈੱਕ ਕਰੋ। ਤੇ ਅੱਧ ਵਿੱਚ ਤੁਹਾਨੂੰ ਇੱਥੇ ਦਿਖਾਉਣਾ ਮੈਂ, ਤੇ ਅੱਧਾ ਇਹ ਹੁਣ ਥੋੜੀ ਸਚਵਾ ਰਹਿ ਗਈ। ਆਹ ਚੈੱਕ ਕਰੋ, ਆਹ ਚੈੱਕ ਕਰੋ ਅੱਧੀ ਤੇ ਅੱਧਾ, ਇਹਦੇ ਵਿੱਚ ਤੁਹਾਨੂੰ ਫਰਕ ਪਤਾ ਲੱਗ ਜਾਣਾ। ਅੱਜ ਇੱਥੇ ਤੋਂ ਲੈ ਕੇ ਇੰਨੀ ਅੱਜ ਲਾਹੀ ਆ, ਆਹ ਚੈੱਕ ਕਰੋ ਹੈ। ਤੇ ਇੱਧਰਲਾ ਕਲਰ ਤੇ ਉਧਰੋਂ ਦਿਖਾਉਣਾ ਤੁਹਾਨੂੰ, ਲੈ ਹੈ ਕਿੰਨਾ ਫਰਕ ਪੈ ਗਿਆ। ਹੁਣ ਧੋਤੇ ਤੇ ਵਾਸ਼ ਕਰੇ ਤੇ ਦਿਖਾਉਣਾ ਤੁਹਾਨੂੰ। ਚਲੋ ਮਿਲਦੇ ਹਾਂ ਅੱਗੇ। ਜੇ ਤੁਹਾਨੂੰ ਕੈਮਰੇ 'ਚ ਦਿਖਦਾ ਹੋਇਆ ਤਾਂ ਤੁਹਾਨੂੰ ਦਿਖਾਉਣਾ ਕਲਰ ਦਾ ਡਿਫਰੈਂਸ ਕਿੰਨਾ ਏ ਦਿਖਦਾ ਇੱਥੇ ਤੋਂ। ਆ ਦੇਖੋ, ਆਹ ਕਲਰ ਅਲੱਗ ਹੈ, ਆਹ ਕਲਰ ਅਲੱਗ ਹੈ, ਹੈਨਾ? ਦੇਖੋ ਚੈੱਕ ਕਰੋ, ਦਿਖਦਾ ਨਾ ਕੈਮਰੇ ਦੇ ਵਿੱਚ ਉਹਦੇ ਸਿਰੇ ਤੱਕ। ਆਹ ਕਲਰ ਅਲੱਗ ਆ, ਕਲਰ ਇੰਨਾ ਫਰਕ ਹੈ ਜੀ। ਠੀਕ ਹੈ, ਚਲੋ ਹੁਣ ਕਰਦੇ ਇਹਨੂੰ ਸਾਰੇ ਨੂੰ ਵਾਸ਼। ਵਾਸ਼ ਕਰਕੇ ਦਿਖਾਉਣਾ ਮੈਂ ਤੁਹਾਨੂੰ ਕਿੱਦਾਂ ਦੀ ਲੁੱਕ ਨਿਕਲਦੀ ਹੈ। ਠੀਕ ਹੈ, ਤੇ ਫਿਰ ਚੈੱਕ ਕਰਦੇ ਆ, ਫਿਰ ਇਹ ਤੇ ਫੇਰਾਂਗੇ ਕੰਪਾਊਂਡ। ਹੁਣ ਚਲੋ ਹੁਣ ਧੁੱਪ ਚ ਆ ਗਿਆ। ਹੁਣ ਆਓ ਕਲਰ ਚੈੱਕ ਕਰ ਲਓ, ਤੇ ਜਿਹੜੀ ਅੱਜ ਲਾਹੀ ਆ ਤੇ ਤੁਸੀਂ ਇਧਰੋਂ ਚੈੱਕ ਕਰ ਲਓ ਹੈ। ਲਓ ਠੀਕ ਹੈ ਨਾ? ਹਾਂਜੀ, ਲਓ ਜੀ ਮਿੱਤਰੋ, ਸ਼ੈਂਪੂ ਸ਼ੈਂਪੂ ਵੱਜ ਗਿਆ ਟਰੈਕਟਰ ਤੇ। ਹੁਣ ਇੱਕ ਲਾਸਟ ਵਾਰੀ ਪਾਣੀ ਆ ਇਹਦੇ ਤੇ, ਤੇ ਆਪਾਂ ਦਿੱਤਾ ਚਮਕਾ। ਤੇ ਇੱਕ ਆਪਣਾ ਨਾ ਉਹ ਰਹਿ ਗਿਆ ਸੀਗਾ ਤਾਰਾ ਜਾਂ ਉਦਣ ਚਕਾਉਣ ਤੋਂ, ਤੇ ਜਿਹੜੀ ਇਹਦੀ ਸੁੱਚ ਸੀ ਨਾ ਉਹ ਪਈ ਆ, ਉਹ ਪਈ ਆ। ਇਹ ਨਾ ਫੁੱਕ ਗਈ ਸੀ ਮੇਰੇ ਤੇ ਨਾ ਮਾੜਾ ਜਿਹਾ, ਉਹ ਜ਼ਿਆਦਾ ਝਾਲ ਝੱਲੀ ਨਹੀਂ ਇਹਨੇ ਨਾ, ਅਰਥਨ ਲਾਉਣ ਲੱਗੇ ਸੁੱਚ ਲੱਗੀ ਹੋਈ ਰਹਿ ਗਈ ਸੀ ਤਾਂ ਕਰਕੇ, ਤੇ ਇਹ ਇੰਨੇ ਜੋਗਾ ਸੀਗਾ ਨਹੀਂ ਸੀ, ਤਾਂ ਕਰਕੇ ਫਿਰ ਇਹ ਫੁੱਕ ਗਈ ਸੀ। ਅੱਜ ਆਪਾਂ ਸੁੱਚੇ ਨਵੀਂ ਲਾਤੀ, ਨਾਲੇ ਵੱਡੀ ਲਾਈ ਆ ਥੋੜੀ ਜੀ। ਉਹ ਇਦਾਂ ਏ ਵੀ ਜੇ ਕੋਈ ਆਪਾਂ ਨੂੰ ਮੰਨ ਲੈ ਕੱਲ੍ਹ ਨੂੰ ਕੋਈ ਚੀਜ਼ ਹੋਰ ਜੋੜਨੀ ਪੈ ਗਈ ਨਾਲ ਤਾਂ ਆਪਾਂ ਜੋੜ ਸਕਦੇ ਹਾਂ। ਠੀਕ ਆ, ਤੇ ਹੁਣ ਦੇਖਦੇ ਹਾਂ ਕੀ ਬਣਦਾ। ਛਤਰੀ ਨੂੰ ਵੀ ਪੇਂਟ ਕਰਨਾ ਯਾਰ, ਹਲੇ ਇਹਦੇ ਛਤਰੀ ਰਹਿ ਗਈ ਪੇਂਟ ਕਰਨ ਤੋਂ। ਚਲੋ ਇਹ ਲਿਆਵਾਂਗੇ ਓਰੀਜਨਲ ਰੰਗ, ਤੇ ਥੋੜਾ ਥੋੜਾ ਨਾ ਆਹ ਰਿਮਾਂ 'ਚ ਵੀ ਵੱਜੂਗਾ ਟਰੈਕਟਰ ਦੇ। ਤੇ ਆ ਦੇਖੋ ਕਿਤੇ ਕਿਤੇ ਨਾ ਲੇਹਾ ਹੋਇਆ ਇਹਦੇ ਅੱਗੇ, ਆ ਦੇਖੋ ਹੈ। ਇਹ ਮਾਰਾਂਗੇ ਅੱਗੇ ਪਿੱਛੇ ਮੂਹਰੇ, ਤੇ ਮੰਨ ਲਓ ਰੈੱਡ ਕਲਰ ਮਾਰ ਦਾਂਗੇ ਛਤਰੀ ਨੂੰ, ਮਗਰਾੜਾਂ ਦੇ ਵਿੱਚ ਹੋ ਗਿਆ। ਤੇ ਚੀਜ਼ਾਂ ਆਪਣੀਆਂ ਵੈਸੇ ਆ ਤਾਂ ਚਲੋ ਸਾਫ਼ ਹੀ ਲੱਗਦੀ ਹੈ ਮੈਨੂੰ ਹਨਾ, ਕਿਤੇ ਤਾਂ ਕੀ ਪਾਣੀ ਮਾਰਨਾ ਵਾ। ਚੱਲ ਹੁਣ ਇਹਦੀ ਡੀਲ ਡਨ ਹੈ। ਤੇ ਹੁਣ ਮੈਂ ਨਾ ਤੁਹਾਨੂੰ ਕੱਪੜਾ ਫੇਰ ਕੇ ਤੇ ਸਾਫ਼ ਕਰਕੇ ਚਲੋ ਅੱਗੇ ਦਿਖਾਉਣਾ, ਵੇਟ। ਲਓ ਜੀ ਮਿੱਤਰੋ, ਅੱਜ ਆਪਣਾ ਜਲ ਪਿਆ ਤਾਰਾ ਜਿਹਾ ਵੀ, ਠੀਕ ਹੈ, ਤਾਰਾ ਵੀ ਜਗ ਪਿਆ ਜਿਹੜਾ ਆਪਾਂ ਨੇ ਲਾਇਆ ਸੀਗਾ। ਤੇ ਇੱਕ ਲੱਗੀ ਲਾਈਟ ਮਾਰਨ ਤੋਂ।
ਕਿ ਅੱਛਾ ਉਹ ਚੱਲਦੀ ਸੀ। ਤੇ ਮੰਨ ਲਓ ਇੱਕ ਤਾਂ ਸਪੀਕਰਾਂ ਚੱਲਦੀਆਂ ਨੇ, ਠੀਕ ਹੈ, ਔਰੇਂਜ। ਚਲੋ ਧੋਣ ਕਰਕੇ ਢਕਿਆ ਹੋਇਆ ਸੀਗਾ ਟਰੈਕਟਰ, ਦਿਖਾ ਦਿੰਦਾ ਤੁਹਾਨੂੰ ਫੇਰ ਵੀ। ਆ ਦੇਖੋ, ਆ ਜਗਦੀਆਂ ਨੇ। ਤੇ ਆਹ ਲਾਈਟ ਖਰਾਬ ਹੋ ਗਈ, ਲਿਆਂਦੀ ਪਈ ਆ ਮੇਰੀ, ਠੀਕ ਹੈ, ਤੇ ਲਿਆਂਦੀ ਪਈ ਆ। ਕੱਲ੍ਹ ਨੂੰ ਆਪਾਂ ਇਹਦਾ ਬੰਪਰ ਖੋਲ੍ਹ ਦੇਣਾ। ਇੱਕ ਆਹ ਲਾਈਟ ਸੀ, ਇਹ ਉਹਦੇ ਨਾਲ ਦੀ ਆ ਇਹ, ਠੀਕ ਹੈ। ਤੇ ਰਿੰਮਾਂ ਚਲਾਈਆਂ ਹੋਈਆਂ ਨੇ, ਠੀਕ ਹੈ, ਸੋਹਣੀਆਂ ਲੱਗਦੀਆਂ। ਚੇਂਜ ਕਰਾਂਗੇ। ਇੱਕ ਲਾਈਟ ਉਹ ਖਰਾਬ ਹੈ ਪਰਲੀ, ਤੇ ਬਾਕੀ ਓਕੇ ਆ ਰਿਪੋਰਟ ਸਾਰੀ। ਆ ਦੇਖੋ ਕਿੱਦਾਂ ਦਾ ਹੋ ਗਿਆ ਹੈ ਰੰਗ ਇਹਦਾ। ਇਹ ਕੰਪਾਊਂਡ ਮਾਰਨ ਨਾਲ ਹੋ ਗਿਆ, ਆਪਾਂ ਨੇ ਕੰਪਾਊਂਡ ਮਾਰੀ ਸੀਗੀ ਇਹ ਤੇ ਤੇ ਕੱਲ੍ਹ ਨੂੰ ਪਾਲਿਸ਼ ਦੇ ਉਹਦੇ ਕਾਰਨ ਵਾਈਟ ਵਾਈਟ ਹੋ ਗਿਆ ਹਨਾ ਇਹ, ਤੇ ਪਤਾ ਨਹੀਂ ਡੀਜ਼ਲ ਕਾਰਨ ਹੋ ਗਿਆ, ਸਮਝ ਤੋਂ ਬਾਹਰ ਸ਼ਾਇਦ ਨਹੀਂ, ਪਰ ਇੱਥੇ ਉਹ ਮਾਰੀ ਸੀ ਨਾ, ਉਹ ਕੰਪਾਊਂਡ ਮਾਰੀ ਸੀ, ਹਾਂ। ਤੇ ਤੇ ਇੱਥੇ ਪਾਲਿਸ਼ ਹੁਣ ਹਜੇ ਟਾਈਮ ਨਹੀਂ ਹੈਗਾ। ਚੈੱਕ ਕਰੋ, ਇੱਕ ਇਹਦੇ ਵਿੱਚ ਵੀ ਲੱਗੀ ਹੋਈ ਹੈ ਰੈੱਡ ਲਾਈਟ, ਸ਼ਾਇਦ ਨਹੀਂ ਦਿਖਣੀ, ਨਹੀਂ ਉੱਦਾਂ ਦਿਖਦੀ ਹੈ। ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਠੀਕ ਹੈ, ਚੈੱਕ ਕਰੋ, ਸੋਹਣਾ ਲੱਗਦਾ ਨਾ, ਗਜਬ ਗੱਲਬਾਤ ਆ। ਬੰਪਰ ਖੋਲ ਦਾਂਗੇ, ਉੱਦਾਂ ਚੈੱਕ ਕਰੋ ਲੈ, ਠੀਕ ਹੈ ਨਾ। ਲਓ ਜੀ, ਠੀਕ ਹੈ। ਤੇ ਕੱਲ੍ਹ ਨੂੰ ਖੋਲਦੇ ਆ ਬੰਪਰ, ਬੰਪਰ ਤੋਂ ਬਿਨਾਂ ਸੋਹਣਾ ਲੱਗੂਗਾ। ਤੇ ਬਾਹਰ ਲਾਈਟ ਹਿੱਸੇ ਦੇ ਉੱਥੇ ਨੀਚੇ ਲਵਾ ਦਾਂਗੇ। ਤੇ ਬਾਕੀ ਤੁਹਾਨੂੰ ਸਵੇਰੇ ਦਿਖਾਉਂਦੇ ਆ, ਹੁਣ ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਠੀਕ ਹੈ, ਅੱਜ ਲੇਟ ਹੋ ਗਿਆ ਥੋੜ੍ਹਾ, ਇੱਕ ਉਹ ਚਲਾਉਣੀ ਸੀ ਲਾਈਟ ਤੇ ਕੁਛ ਧੋਣ ਕਰਕੇ ਲੇਟ ਹੋ ਗਿਆ। ਚਲੋ ਬਾਕੀ ਸਵੇਰੇ ਤੁਹਾਨੂੰ ਦਿਖਾਊਂਗਾ ਕੀ ਸਮਾਚਾਰ ਆ, ਹਨਾ। ਚਲੋ ਮਿਲਦੇ ਆ ਸਵੇਰੇ। ਹਾਂਜੀ ਮਿੱਤਰੋ, ਨਵੇਂ ਦਿਨ ਦੀ ਤੇ ਨਵੀਂ ਵੀਡੀਓ ਦੇ ਨਾਲ ਸ਼ੁਰੂਆਤ ਕਰਦੇ ਹਾਂ ਅੱਜ। ਲਓ ਜੀ, ਖੋਲਤਾ ਬੰਪਰ, ਦੇਖੋ ਕਿੱਦਾਂ ਲੱਗਦਾ, ਲੁੱਕ ਦੇਖੋ ਕਿੱਦਾਂ ਲੱਗਦੀ ਹੈ ਬਾਈ, ਹੈਂ ਜੱਚਦਾ ਨਾ, ਲੱਗਦਾ ਨਾ ਸੋਹਣਾ ਸੁਨੱਖਾ ਹੈ। ਡੈਡੀ ਤੂੰ ਹੱਸੀ ਜਾਂਦਾ ਹੈਂ, ਦੇਖੋ ਰੰਗ ਰੂਪ ਦੇਖੋ ਮਿੱਤਰੋ, ਰੰਗ ਰੂਪ ਬਣ ਗਈ ਨਾ ਗੱਲ। ਹਜੇ ਤਾਂ ਆਪਾਂ ਨੇ ਪਾਲਿਸ਼ ਮਾਰਨੀ ਆ, ਠੀਕ ਹੈ। ਹਾਂ ਅਦੇ ਠੀਕ ਹੈ, ਓਕੇ ਰਿਪੋਰਟ। ਹੁਣ ਤੁਹਾਨੂੰ ਪਾਲਿਸ਼ ਮਾਰ ਕੇ ਆਏ ਨਾ ਹਨਾ ਦਿਖਾਵਾਂਗੇ। ਤੇ ਬੰਪਰ ਖੋਲਤਾ ਸੀਗਾ, ਬੰਪਰ ਤੋਂ ਸੋਹਣ ਬਿਨਾਂ ਵੀ ਸੋਹਣਾ ਲੱਗਦਾ ਯਾਰ, ਐਨ ਇੱਕ ਨੰਬਰ ਗੱਲਬਾਤ ਬਣ ਗਈ। ਕਿਵੇਂ ਡੈਡੀ ਹੈ? ਕੋਈ ਨਹੀਂ, ਫਿਰ ਜਿੱਦਣ ਕਦੇ ਦੇਖਾਂਗੇ ਹੁੱਡ ਲੱਗਿਆ ਲਾ ਦਾਂਗੇ। ਰੰਗ ਤੇ ਨਹੀਂ ਕੋਈ ਵੀ ਸਕਰੈਚ ਨਹੀਂ ਦੇਖੋ ਟਰੈਕਟਰ ਤੇ ਹਨਾ, ਐਨ ਸਾਫ ਸੁਥਰਾ ਰੰਗ ਐਨ, ਕੋਈ ਗੱਲ ਨਹੀਂ ਕੋਈ ਬਾਤ ਨਹੀਂ ਹਨਾ। ਆ ਹੁਣ ਚਲੋ ਦੋ ਤਿੰਨ ਦਿਨ ਮੇਰਾ ਟਾਈਮ ਨਹੀਂ ਲੱਗਿਆ, ਮੈਂ ਕਿਤੇ ਬਾਹਰ ਗਿਆ ਹੋਇਆ ਸੀਗਾ। ਤੇ ਅੱਜ ਨਾ ਇਹ ਤੇ ਉਹ ਫੇਰ ਕੇ ਕੱਪੜਾ ਫੇਰ ਕੇ ਨਾ ਵੈਕਸ ਜੀ ਆਉਂਦੀ ਹੈ ਇੱਕ, ਉਹ ਸਕਰੀਨ ਮੈਂ ਚੁਕਾ ਕੇ ਲਿਆਇਆ ਤੇ ਵੈਕਸ ਮਾਰ ਕੇ ਨਾ ਇਹਨੂੰ ਖੜਾ ਦਾਂਗੇ ਇਦਾਂ ਹੀ। ਤੁਸੀਂ ਸੋਹਣਾ ਲੱਗਦਾ ਯਾਰ, ਠੀਕ ਹੈ। ਦੱਸਿਓ ਬਾਈ ਕਿੱਦਾਂ ਬੰਪਰ ਤੋਂ ਬਿਨਾਂ ਸੋਹਣਾ ਲੱਗਦਾ ਕਿ ਬੰਪਰ ਲਾ ਕੇ ਸੋਹਣਾ ਲੱਗਦਾ? ਹਾਂਜੀ ਲਓ ਜੀ ਮਿੱਤਰੋ, ਹੁਣ ਲੱਗੇ ਤੇ ਆਪਾਂ ਪਾਲਿਸ਼ ਕਰਨ, ਨਹੀਂ ਸੌਰੀ ਪਾਲਿਸ਼ ਕਹਤਾ, ਵੈਕਸ ਆਹ ਕਰਦੇ ਆ ਆਪਾਂ ਇਹਦੇ ਤੇ। ਤੇ ਇਹਦੇ ਤੇ ਨਾ ਜਿੰਨਾ ਚਿਰ ਆਪਾਂ ਧੋਂਦੇ ਨਹੀਂ, ਜਿਵੇਂ ਕੋਈ ਗਰਦ ਗੁਰਦ ਟਿਕ ਜਾਂਦੀ ਆ ਹਨਾ, ਉਹ ਹੋ ਜਾਂਦੀ ਹੈ, ਕੀ ਕਹਿੰਦੇ ਆ, ਫੂਕ ਮਾਰੋ ਜਾਂ ਕੱਪੜਾ ਮਾਰੋ ਉਤਰ ਜਾਂਦੀ ਆ, ਮਤਲਬ ਜੰਮਦੀ ਨਹੀਂ ਹੈਗੀ ਹਨਾ ਵਿੱਚ। ਹਲੋ ਬੰਪਰ ਖੋਲਤਾ ਸੀਗਾ, ਦੱਸੋ ਕਿਵੇਂ ਲੱਗਦਾ। ਤੇ ਹੁਣ ਲੱਗੇ ਸੀਗੇ ਆਪਾਂ ਆਹ ਵੈਕਸ ਕਰਨ ਇਹਨੂੰ। ਤੇ ਕਈ ਦਿਨ ਹੋ ਗਏ ਯਾਰ, ਬਸ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਥੋੜ੍ਹਾ ਜਿਹਾ ਉਲਝਿਆ ਹੋਇਆ ਸੀਗਾ, ਤਾਂ ਕਰਕੇ ਟਾਈਮ ਜਿਹਾ ਨਹੀਂ ਲੱਗਿਆ ਮੇਰਾ। ਇੱਕ ਮਿੰਟ ਮਿਲਾਉਣਾ ਮੈਂ ਤੁਹਾਨੂੰ। ਲਓ ਜੀ ਫਿਰ ਹੁਣ ਲੱਗੇ ਤੇ ਆਪਾਂ ਕਰਨ ਵੈਕਸ, ਐਂ ਲਾ ਦੇਣੀ ਹੈ ਤੇ ਕੀ ਐਂ ਲਾ ਕੇ ਨਾ ਇਹ ਦੋ ਚਾਰ ਮਿੰਟ ਛੱਡਣੀ ਹੁੰਦੀ ਹੈ। ਤੇ ਐ ਨਹੀਂ ਹੈਗਾ ਵੀ ਆਪਾਂ ਪੱਕੀ ਉਹ ਵੀ ਜਦੇ ਨਾਲ ਦੀ ਨਾਲ ਥੋੜ੍ਹੀ ਦੋ ਕੁ ਮਿੰਟ ਨਾ ਛੱਡ ਦੇਵੇ, ਫਿਰ ਇਹ 'ਤੇ ਕੱਪੜਾ ਮਾਰ ਦੇਵੇ। ਤੇ ਐਂ ਲਾ ਕੇ, ਠੀਕ ਹੈ, ਐਂ ਲਾ ਕੇ ਛੱਡ ਦੇਣੀ ਜਿਵੇਂ ਇੱਦਾਂ ਹੋ ਗਈ। ਚਲੋ ਫਿਰ ਤੁਹਾਨੂੰ ਨਾ ਜਿਵੇਂ ਕੱਪੜਾ ਮਾਰਦਾ ਫਿਰ। ਅੱਛਾ ਲਓ ਜੀ ਚੈੱਕ ਕਰੋ, ਕੌਣ ਦੀਪੀ ਕਹਿੰਦਾ ਠੀਕ ਆ ਡੈਡੀ। ਲੈ ਦੇਖਦਾ ਮੂੰਹ ਆ, ਫੋਨ ਵੀ ਦੇਖਦਾ ਐਨ ਵਿੱਚ ਹੀ। ਆਹ ਚੀਜ਼ ਆ, ਹੁਣ ਤੁਸੀਂ ਦੇਖੋ ਕੋਈ ਨਿਸ਼ਾਨ ਨਹੀਂ ਛੱਡਿਆ ਆਪਾਂ ਨੇ ਹਨਾ। ਕੱਪੜਾ ਐਨ ਵੱਜ ਗਿਆ ਟਰੈਕਟਰ ਤੇ। ਅੱਜ ਇਹ ਤੇ ਕੱਪੜਾ ਪਾਵਾਂਗੇ। ਇਹ ਤਾਂ ਅਜੇ ਵੈਸੇ ਤਾਂ ਇਹ ਚੀਜ਼ ਹੈ ਨਾ ਜਿਹੜੀ ਇਹ ਧੁੱਪ 'ਚ ਖੜਾ ਕੇ ਮਾਰਨੇ ਵਾਲੀ ਆ, ਵੀ ਇਹ ਧੁੱਪ 'ਚ ਮੰਨ ਲਓ ਵੀ ਜ਼ਿਆਦਾ ਕੰਮ ਕਰਦੀ ਹੈ, ਠੀਕ ਹੈ ਜੀ। ਤੇ ਹੁਣ ਤੁਸੀਂ ਆਹ ਦੇਖੋ, ਲੈ ਐਨ ਦਿਖਦਾ ਨਾ ਸਾਰਾ ਕੁਝ ਖੜਾ ਵਿੱਚ ਹੀ ਇਹਦੇ।
ਬਾਈ ਆਹ ਚੀਜ਼ਾਂ ਦਾ ਫਰਕ ਆ ਹਨਾ, ਜਿਹੜੀ ਚੀਜ਼ ਵਰਤਦੇ ਆ ਨਾ ਉਹੀ ਕੀ ਕਹਿੰਦੇ ਲਓ ਐ ਤੁਸੀਂ ਐਨ ਚੀਜ਼ ਨਵੀਂ ਬਣ ਜਾਂਦੀ ਆ ਯਾਰ ਹਨਾ। ਹੁਣ ਜਾਣੀ ਇਹ ਹੈ, ਇਹ ਚਲੋ ਹੁਣ ਖੜਨ ਕਰਕੇ ਮਾਰੀ ਆ, ਜੇ ਲੱਗਿਆ ਟਾਈਮ ਖਬਰਾਂ ਸੀਜ਼ਨ ਤੋਂ ਪਹਿਲਾਂ ਹੀ ਕਰਵਾ ਦਈਏ ਆਪਾਂ। ਜਾਣੀ ਮੇਰੀ ਜਾਣੀ ਥਿਊਰੀ ਇਹ ਆ ਵੀ ਸੀਜ਼ਨ ਤੋਂ ਪਹਿਲਾਂ ਹੋ ਜਾਵੇ ਤਾਂ ਸਾਰਿਆਂ ਨੂੰ ਵਧੀਆ ਚੀਜ਼ ਗੱਲ ਹੈ ਵੀ ਆਪਾਂ ਸੀਜ਼ਨ ਤੋਂ ਪਹਿਲਾਂ ਹੀ ਕਰਵਾਵਾਂਗੇ। ਜਿੱਥੇ ਤੁਸੀਂ ਆਹ ਦੇਖੋ ਲੈ, ਇੱਥੇ ਹੱਥ ਨਹੀਂ ਨਾ ਜਾਂਦਾ, ਚੈੱਕ ਕਰੋ। ਜਾਣੀ ਮੇਰੀ ਤਮੰਨਾ ਤਾਂ ਇਹੀ ਆ ਵੀ ਮੈਂ ਸੀਜ਼ਨ ਤੋਂ ਪਹਿਲਾਂ ਹੀ ਕਰਵਾ ਕੇ ਲਿਆਵਾਂ, ਨਾਲੇ ਫ੍ਰੀ ਹੁੰਨੇ ਆ ਯਾਰ ਉਹ ਟਾਈਮ। ਫਿਰ ਪਤਾ ਕੀ ਹੈ, ਜਦ ਖੰਨੇ ਜਾਂਦੇ ਆ ਤਾਂ ਟਰਾਲੀ ਟਰੂਲੀ ਨਾਲ ਹੁੰਦੀ ਆ, ਫਿਰ ਟਰਾਲੀ ਖੋਲ੍ਹਣ ਦਾ ਡਿੱਕਾ ਹੋ ਜਾਂਦਾ, ਹੋਰ ਨਹੀਂ ਕੋਈ। ਲੈ ਹੁਣ ਤੁਸੀਂ ਚੈੱਕ ਕਰੋ, ਆਹ ਰਹਿ ਗਿਆ ਥੋੜ੍ਹਾ ਜਿਹਾ ਬਸ, ਇੱਥੇ ਕੱਪੜਾ ਹੋਰ ਵੱਜੂਗਾ ਥੋੜ੍ਹਾ ਜਿਹਾ ਦੁਬਾਰਾ, ਠੀਕ ਹੈ। ਚਲੋ ਪੂਰੀ ਫਾਈਨਲ ਲੁੱਕ ਦਿਖਾਉਣਾ ਤੁਹਾਨੂੰ ਧੁੱਪ 'ਚ ਖੜਾ ਕੇ। ਲਓ ਜੀ, ਆਹ ਕਰੋ ਫਾਈਨਲ ਲੁੱਕ ਚੈੱਕ, ਠੀਕ ਹੈ। ਐਨ ਚਮਕਦਾ ਨਾ, ਠੀਕ ਹੈ। ਹੁਣ ਦੇਖ ਲੈ ਚਾਹੇ ਵਿੱਚ ਹੀ ਓਕੇ ਆ, ਠੀਕ ਹੈ। ਐਨ ਬਣ ਗਈ ਨਾ ਗੱਲ। ਬਸ ਆ ਜਿਹੜਾ ਪੇਂਟ ਸ਼ੈਂਟ ਜਾਂ ਰਿਮਾ ਰੁਮਾ ਵਾਲਾ ਜਾਂ ਕੁਛ ਵੀ ਰਹਿੰਦਾ ਮਾੜਾ ਮੋਟਾ ਲੈ ਹੈਂ, ਐ ਮੂੰਹ ਦੇਖ ਲੈ ਵਿੱਚ ਹੀ, ਐਨ ਬਣਾ ਦਾਂਗੇ ਗੱਲ, ਠੀਕ ਆ। ਟਾਇਰਾਂ ਦੀ ਵੀ ਸਲਾਹ ਐਤਕੀ ਟਾਇਰ ਵੀ ਆਪਾਂ ਪਿੱਛੇ ਵਾਲੇ ਚੇਂਜ ਕਰ ਦੇਣੇ ਨੇ, ਠੀਕ ਹੈ। ਤੇ ਮੂਹਰੇ ਵਾਲੇ ਵੀ ਦੇਖਦੇ ਆ ਸ਼ਾਇਦ ਜੇ ਕਰ ਦਈਏ, ਠੀਕ ਹੈ। ਬਣ ਗਈ ਨਾ ਲੁੱਕ। ਬਾ ਹੁਣ ਆਉਂਦੀ ਜਲਦੀ ਤੁਹਾਨੂੰ ਵੀਡੀਓ ਲੈ ਕੇ ਆਵਾਂਗੇ ਲੈਮੀਨੇਸ਼ਨ ਕਰਾਉਣ ਦੀ, ਠੀਕ ਹੈ। ਚੈੱਕ ਕਰਾਵਾਂਗੇ ਤੁਹਾਨੂੰ ਸਾਰਾ ਕੁਝ ਇਹਦਾ, ਜਲਦ ਹੀ ਵੀਡੀਓ ਟਾਇਰਾਂ ਤੇ ਇਹਦੀ ਆਊਗੀ, ਠੀਕ ਹੈ। ਪਹਿਲਾਂ ਉਹਦੇ ਨਾਲ ਕਰਦੇ ਹਾਂ ਗੱਲ ਤੇ ਅੱਜ ਕੱਲ੍ਹ 'ਚ ਜਾਂਦੇ ਹਾਂ, ਠੀਕ ਹੈ। ਮਿਲਦੇ ਹਾਂ ਚਲੋ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਠੀਕ ਹੈ ਜੀ। ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬਰ ਕਰਨਾ ਨਾ ਭੁੱਲਣਾ ਜੀ, ਠੀਕ ਹੈ। ਤੁਹਾਡੇ ਛੋਟੇ ਭਰਾ ਦੀ, ਬੜੇ ਭਰਾ ਦੀ ਬੇਨਤੀ ਹੈ ਜੀ, ਠੀਕ ਹੈ, ਰਿਕੁਐਸਟ ਹੀ ਆ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬਰ ਵੀ ਜ਼ਰੂਰ ਕਰ ਲਿਓ। ਤੇ ਇਦਾਂ ਹੀ ਲੈ ਕੇ ਆਉਂਦੇ ਰਹਾਂਗੇ ਵਧੀਆ ਵਧੀਆ ਤੇ ਨਵੀਂ ਵੀਡੀਓ, ਠੀਕ ਹੈ ਜੀ। ਤੇ ਚਲੋ ਮਿਲਦੇ ਹਾਂ ਬਹੁਤ ਜਲਦ ਹੀ ਇੱਕ ਹੋਰ ਨਵੀਂ ਵੀਡੀਓ ਲੈ।